ਪੱਗਾਂ ਦਾ ਲੰਗਰ ਤੁਸੀਂ ਬਹੁਤ ਜਗ੍ਹਾ ਲਗਾਉਂਦੇ ਹੋ, ਪਰ ਮੈਂ ਸੁਣਿਆ ਤੁਸੀਂ ਚੈਲੰਜ ਵੀ ਕਰਦੇ ਹੋ।
ਚੈਲੰਜ ਹੈਗੇ ਆ ਜੀ, ਬਹੁਤ ਤਰ੍ਹਾਂ ਦੇ ਚੈਲੰਜ ਹੈ। ਚੈਲੰਜ ਸਾਨੂੰ ਵੀ ਆਉਂਦੇ ਨੇ ਤੇ ਅਸੀਂ ਉਹ ਚੈਲੰਜ ਐਕਸੈਪਟ ਕਰਦੇ ਹਾਂ ਤੇ ਐਕਸੈਪਟ ਕਰਕੇ ਉਹਨੂੰ ਸਿਰੇ ਚਾੜ੍ਹਦੇ ਹਾਂ।
ਕਿਹੜੇ ਕਿਹੜੇ ਚੈਲੰਜ ਤੁਸੀਂ ਕਰਦੇ ਹੋ ਪੂਰੇ?
ਚੈਲੰਜ ਇੱਦਾਂ ਹੈ ਜੀ, ਜਿਹੜੇ ਕਹਿੰਦੇ ਨੇ ਸਾਨੂੰ ਪੱਗ ਬੰਨ੍ਹਣੀ ਔਖੀ ਲੱਗਦੀ ਆ, ਹੈ ਨਾ, ਉਹਨਾਂ ਵਾਸਤੇ ਚੈਲੰਜ ਆ ਕਿ ਅਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਲੈਂਦੇ ਹਾਂ।
ਹੂੰ। ਅੱਛਾ, ਟਾਈਮ ਬਹੁਤ ਲੱਗਦਾ ਹੋਣਾ ਫਿਰ ਤਾਂ?
ਨਹੀਂ, ਤਿੰਨ ਚਾਰ ਮਿੰਟ। ਤੇ ਜਿਹੜੇ ਕਹਿੰਦੇ ਨੇ ਸਾਨੂੰ ਪੱਗ ਬੰਨ੍ਹਣ 'ਚ ਟਾਈਮ ਬਹੁਤ ਲੱਗਦਾ, ਹੈ ਨਾ, ਉਹਨਾਂ ਵਾਸਤੇ ਜਿਹੜਾ ਚੈਲੰਜ ਆ, ਮੇਰਾ ਵਰਲਡ ਰਿਕਾਰਡ ਹੈ ਪੱਚੀ ਸੈਕਿੰਡ ਦਾ ਪੱਗ ਬੰਨ੍ਹਣ ਦਾ।
ਜੀ। ਪੱਚੀ ਸੈਕਿੰਡ।
ਹਾਂ, ਤੇ ਮੈਂ ਚੱਲਦੇ ਹੋਏ ਬੁਲੇਟ 'ਚ ਪੱਗ ਬੰਨ੍ਹਦਾ ਵਾਂ ਇੱਕ ਮਿੰਟ ਦੇ ਵਿੱਚ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਦਾ ਆਪਾਂ ਰਿਕਾਰਡ ਬਣਾਇਆ ਕਿ ਇਹ ਤੋੜਿਆ ਸਾਰਿਆਂ ਦਾ ਚੈਲੰਜ। ਜਿਹੜੇ ਕਹਿੰਦੇ ਪੱਗ ਬੰਨ੍ਹਣੀ ਬਹੁਤ ਔਖੀ ਹੈ, ਸਿਰ ਦੁਖਦਾ ਹੈ, ਇਹ ਸਾਰੇ ਬਹਾਨੇ ਨੇ। ਤੇ ਮੈਂ ਬੇਨਤੀ ਕਰਦਾ ਵਾਂ ਸਾਰੇ ਸਿੱਖ ਭਰਾਵਾਂ ਨੂੰ, ਬਹਾਨੇ ਨਾ ਲਓ, ਦਸਤਾਰ ਸਜਾਓ। ਹਜ਼ਾਰਾਂ ਦੇਖੋ ਕੈਂਪ ਲੱਗ ਰਹੇ ਨੇ ਪੱਗਾਂ ਦੇ, ਹੈ ਨਾ, ਸਾਰੇ ਟਰਬਨ ਕੋਚ ਆਪਣੀ ਆਪਣੀ ਡਿਊਟੀਆਂ ਛੱਡ ਕੇ ਇੱਥੇ ਆਏ ਹੋਏ ਨੇ ਪੰਜਾਬ ਤੋਂ। ਇਹ ਸਾਰੇ ਵੀਰ ਸੇਵਾ ਕਰਦੇ ਨੇ, ਇਸੇ ਲਈ ਕਰਦੇ ਨੇ ਕਿ ਅਸੀਂ ਦਸਤਾਰ ਨਾਲ ਜੁੜ ਸਕੀਏ, ਹੈ ਨਾ। ਇਸ ਕਰਕੇ ਦਸਤਾਰ ਦਾ ਲਾਭ ਜ਼ਰੂਰ ਲਓ ਤੇ ਦਸਤਾਰ ਤੋਂ ਦੂਰ ਨਾ ਜਾਓ, ਦਸਤਾਰ ਦੇ ਨੇੜੇ ਆਓ। ਅਸੀਂ ਇੱਕ ਵਾਰੀ ਦਸਤਾਰ ਸਜਾਉਂਦੇ ਹਾਂ, ਇਹ ਸਾਨੂੰ ਸਾਰਾ ਦਿਨ ਸਜਾ ਕੇ ਰੱਖਦੀ ਆ, ਹੈ ਨਾ।
ਜੀ ਬਿਲਕੁਲ ਜੀ।
ਤੇ ਕੱਪੜੇ ਵੀ ਸਾਡੇ ਦਸਤਾਰ ਤੋਂ ਬਾਅਦ ਪੈਂਦੇ ਨੇ।
ਹੂੰ।
ਇਸ ਕਰਕੇ ਜਦੋਂ ਵੀ ਦਸਤਾਰ ਸਜਾਓ, ਕਈ ਕਹਿੰਦੇ ਨੇ ਯਾਰ ਵੀ ਬੰਨ੍ਹੀ ਨਹੀਂ ਗਈ, ਉਹ ਚੱਕ ਕੇ ਮਾਰਦੇ ਆ ਦਸਤਾਰ ਨੂੰ।
ਹੂੰ।
ਤੇ ਦਸਤਾਰ ਦੀ ਇੱਜ਼ਤ ਕਰੋ, ਪਾਠ ਕਰੋ, ਚੌਪਈ ਸਾਹਿਬ ਦਾ ਪਾਠ ਕਰੋ, ਜਪੁਜੀ ਦਾ ਪਾਠ ਕਰੋ, ਤੁਹਾਡੀ ਦਸਤਾਰ ਇੱਕ ਮਿੰਟ 'ਚ ਬੰਨ੍ਹੀ ਜਾਊਗੀ। ਇੱਜ਼ਤ ਕਰੋ ਦਸਤਾਰ ਦੀ। ਇਹ ਸਾਰੇ ਇੱਥੇ ਸੇਵਾ ਕਰਨ ਆਏ ਹੋਏ ਆ ਤੇ ਕੁਛ ਇਸ ਚੀਜ਼ ਦੀ ਵੈਲਿਊ ਨੂੰ ਅਸੀਂ ਸਮਝੀਏ।